ਕੀ ਨਾਂ ਹੈ ਵੀਰ?
ਹਰਪਾਲ ਸਿੰਘ ਜੀ।
ਕਿਵੇਂ ਦੇਖਦੇ ਹੋ ਅੱਜ ਦੇ ਜਾਮ ਨੂੰ?
ਦੇਖਦੇ ਜੀ, ਬਹੁਤ ਭੈੜਾ ਬੁਰਾ ਹਾਲ ਹੋਇਆ ਪਿਆ ਜੀ, ਸਾਰੇ ਪਾਸੇ ਜਾਮ ਹੀ ਜਾਮ ਆ ਜੀ। ਹੁਣ ਜਾਣਾ ਮੂਣਕ ਜੀ ਆ ਜੀ, ਸਾਰੀ ਦਿਹਾੜੀ ਉਰੇ ਫੁੱਟ ਗਈ ਜੀ।
ਕੀ ਲੱਗ ਰਿਹਾ, ਕਿਸਾਨਾਂ ਕਰਕੇ ਲੱਗਿਆ ਹੈ?
ਵੀ ਹੁਣ ਕਿਸ ਨੂੰ ਕੀ ਦੋਸ਼ ਆ ਜੀ, ਇਹ ਸਰਕਾਰਾਂ ਦੇ ਕੰਮ ਹੀ ਇਹੋ ਜਿਹੇ ਨੇ ਜੀ।
ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਜਾਮ ਹੈ ਬਹੁਤ ਲੰਮਾ ਲੱਗ ਚੁੱਕਿਆ ਹੈਗਾ ਇੱਥੇ। ਹਾਂਜੀ ਅੰਕਲ ਜੀ, ਕੀ ਨਾਂ ਹੈ ਜੀ?
ਭਵੇਸ਼।
ਕੀ ਕਹਿਣਾ ਚਾਹੋਗੇ, ਅੱਜ ਕਿਸਾਨਾਂ ਵੱਲੋਂ ਰੈਲੀ ਮਾਰਚ ਕੱਢਿਆ ਜਾ ਰਿਹਾ ਔਰ ਟਰੈਕਟਰਾਂ ਦਾ ਕਰਕੇ ਜਾਮ ਜਿਹੜਾ ਲੱਗਿਆ ਇੱਥੇ?
ਕੋਈ ਕੁਝ ਕਹਿ ਹੀ ਨਹੀਂ ਸਕਦਾ।
ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਵੱਲ ਕਿਹਾ ਵੀ ਇਹੀ ਕੁਝ ਕਹਿ ਨਹੀਂ ਸਕਦੇ ਕਿ, ਲੇਕਿਨ ਜਾਮ ਜਿਹੜਾ ਇੱਥੇ ਉਹ ਬਹੁਤ ਵੱਡਾ ਯਾਨੀ ਕਿ ਲੱਗਿਆ ਹੋਇਆ ਨਜ਼ਰ ਆ ਰਿਹਾ ਹੈ ਦੋਨਾਂ ਸਾਈਡਾਂ ਤੋਂ। ਤੇ ਇੱਧਰ ਵੀ ਦੇਖ ਸਕਦੇ ਹੋ, ਕੈਮਰਾਮੈਨ ਨੂੰ ਕਹਿੰਦਾ ਮੈਂ ਥੋੜਾ ਕੈਮਰਾ ਘੁਮਾਇਆ ਜਾਵੇ, ਇਸ ਸਾਈਡ ਵੀ ਜਿਹੜਾ ਘੁਮਾਇਆ ਜਾਵੇ। ਤੇ ਹਾਂਜੀ, ਕੀ ਨਾਂ ਹੈ ਅੰਕਲ ਜੀ?
ਸ਼ਿੰਦਰ ਸਿੰਘ ਹੈ ਬਾਈ।
ਕੀ ਕਹਿਣਾ ਚਾਹੋਗੇ ਅੱਜ ਜਿਹੜਾ ਜਾਮ ਲੱਗਾ ਹੈ?
ਅਸੀਂ ਤਾਂ ਕੁਝ ਨਹੀਂ ਕਹਿ ਸਕਦੇ ਬਾਈ।
ਕਿਸਾਨ ਚੰਗਾ ਕਰ ਰਹੇ ਨੇ, ਮਾੜਾ?
ਆਪਦੇ ਪਿੱਛੇ ਤਾਂ ਸਾਰੇ ਹੀ ਚੰਗੇ ਹੀ ਕਰ ਰਹੇ ਨੇ ਬਾਈ, ਵਧੀਆ ਕਰ ਰਹੇ ਨੇ। ਹਾਂ।
ਕਿਸਾਨਾਂ ਦਾ ਵੀ ਇਹ ਕਹਿਣਾ ਕਿ ਸਾਨੂੰ ਜੇ ਸਰਕਾਰਾਂ ਸਾਡੀ ਸੁਣ ਲੈਣ, ਸਾਨੂੰ ਲੋੜ ਨਾ ਪਵੇ।
ਹਾਂ ਹਾਂ, ਜ਼ਰੂਰ, ਲੋੜ ਨਾ ਪਵੇ ਸਾਨੂੰ।
ਕਿਸਾਨਾਂ ਦੇ ਨਾਲ ਹੋ ਤੁਸੀਂ?
ਹਾਂ, ਨਾਲ ਆ ਬਾਈ।
ਦੇਖ ਸਕਦੇ ਹੋ ਕਿ ਬਹੁਤ ਲੰਬਾ ਜਾਮ ਯਾਨੀ ਕਿ ਇੱਥੇ ਲੱਗ ਚੁੱਕਿਆ ਹੈਗਾ ਔਰ ਦਿਖਾਇਆ ਜਾਵੇ, ਕੈਮਰਾਮੈਨ ਨੂੰ ਕਹਿੰਦਾ ਵੀ ਘੁਮਾ ਕੇ ਕੈਮਰਾ ਚਾਰ ਚੁਫੇਰੇ ਜ਼ਰੂਰ ਵਿਖਾਇਆ ਜਾਵੇ। ਆਪਣੇ ਪੁਲਿਸ ਕਰਮਚਾਰੀ ਵਿਚਾਰੇ ਵੀਰ ਜਿਹੜੇ ਨੇ ਉਹ ਲਗਾਤਾਰ ਜਿਹੜੇ ਆ ਜਾਮ ਨੂੰ ਹਟਾਉਣ ਦੀ ਜਿਹੜੀ ਕੋਸ਼ਿਸ਼ ਵੀ ਕਰਦੇ ਨਜ਼ਰ ਆ ਰਹੇ ਨੇ, ਲੇਕਿਨ ਟਰੈਕਟਰ ਬਹੁਤ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਹੈਗੇ ਸੀ, ਜਿਨ੍ਹਾਂ ਕਰਕੇ ਥੋੜਾ ਟ੍ਰੈਫਿਕ ਨੂੰ ਦਿੱਕਤ ਤਾਂ ਆਈ ਹੈਗੀ ਹੈ, ਕਿਉਂਕਿ ਪਹਿਲਾਂ ਹੀ ਪਾਤੜਾਂ ਦੇ ਵਿੱਚ ਟ੍ਰੈਫਿਕ ਤਾਂ ਆਏ ਦਿਨ ਜਿਹੜਾ ਜਾਮ ਨੇ ਉਹ ਲੰਮੇ ਲੰਮੇ ਲੱਗਦੇ ਰਹਿੰਦੇ ਨੇ। ਚਾਹੇ ਬਿਨਾਂ ਕਿਸਾਨਾਂ ਦੇ ਗੱਲ ਵੀ ਕੀਤੀ ਜਾਵੇ, ਕਿਸਾਨਾਂ ਕਰਕੇ ਨਹੀਂ ਜ਼ਿਆਦਾ ਜਾਮ ਲੱਗਾ, ਕਿਉਂਕਿ ਇੱਥੇ ਭਗਤ ਸਿੰਘ ਚੌਂਕ ਦੀ ਜੇ ਆਪਾਂ ਗੱਲ ਕਰੀਏ ਤਾਂ ਉੱਥੇ ਬਿਨਾਂ ਕਿਸੇ ਗੱਲ ਤੋਂ ਰੋਜ਼ ਲੰਮੇ ਲੰਮੇ ਜਿਹੜੇ ਜਾਮ ਨੇ ਉਹ ਉੱਥੇ ਲੱਗਦੇ ਨਜ਼ਰ ਆਉਂਦੇ ਹੈਗੇ ਨੇ। ਇਸ ਟਾਈਮ ਤਸਵੀਰਾਂ ਤੁਸੀਂ ਦੇਖ ਰਹੇ ਹੋ ਪਾਤੜਾਂ ਦੀਆਂ। ਹਾਂਜੀ ਗੁਰਵਿੰਦਰ ਜੀ, ਅੱਜ ਕੱਢਿਆ ਮਾਰਚ ਬਹੁਤ ਸਫਲਤਾਪੂਰਵਕ ਰਿਹਾ, ਬਹੁਤ ਸ਼ਾਂਤਮਈ ਤਰੀਕੇ ਨਾਲ ਰਿਹਾ, ਕਿਉਂ ਅਸੀਂ ਸਾਰੀ ਕਵਰੇਜ ਵੀ ਰਸਤੇ ਦੇ ਵਿੱਚ ਕੀਤੀ ਹੈ। ਕਿਤੇ ਨਾ ਕਿਤੇ ਥੋੜੀ ਥੋੜੀ ਜੀ ਯਾਨੀ ਕਿ ਜ਼ਰੂਰ ਟ੍ਰੈਫਿਕ ਨੂੰ ਲੈ ਕੇ ਸਮੱਸਿਆ ਆਈ ਸੀ, ਜਿਵੇਂ ਕਿ ਪੁਲ ਦੇ ਨੀਚੇ ਲਾ ਲਓ ਜਾਂ ਭਗਤ ਸਿੰਘ ਚੌਂਕ ਲਾ ਲਓ, ਔਰ ਉਹਨਾਂ ਦੇ ਵਿੱਚੋਂ ਅਸੀਂ ਵਿਊ ਵੀ ਲਏ ਕਾਫੀ ਲੋਕਾਂ ਦੇ ਗੱਡੀਆਂ ਦੇ ਉੱਪਰ, ਬਹੁਤ ਵਿਊ ਜਿਹੜਾ ਸਾਨੂੰ ਪੋਜ਼ਿਟਿਵ ਆਏ, ਲੇਕਿਨ ਕੁਝ ਨਾ ਕਿਤੇ ਕੁਝ ਨੈਗੇਟਿਵ ਆਏ ਸੀ।
ਦੇਖੋ ਜੀ, ਸਭ ਨੂੰ ਤਾਂ ਮਤਲਬ ਕਿ ਖੁਸ਼ ਨਹੀਂ ਕਰ ਸਕਦੇ, ਪਰ ਗੱਲ ਇਹ ਹੈ ਉਹ ਲੋਕ ਬੋਲਦੇ ਜਿਨ੍ਹਾਂ ਨੂੰ ਹਲੇ ਕਾਨੂੰਨਾਂ ਬਾਰੇ ਸਮਝ ਨਹੀਂ। ਜਿਨ੍ਹਾਂ ਨੂੰ ਸਮਝ ਹੈਗੀ ਆ ਉਹ ਇਹਦੇ ਹਮੇਸ਼ਾ ਪੱਖ 'ਚ ਰਹਿੰਦੇ ਆ। ਜਿਸ ਤਰ੍ਹਾਂ ਇਹ ਬਿਜਲੀ ਦਾ ਆਪਾਂ ਕਹਿ ਕੇ ਹਟੇ ਹਾਂ, ਬਿਜਲੀ ਸੋਧ ਬਿੱਲ ਹੈ, ਬੀਜ ਬਿੱਲ ਹੈ, ਚਾਰ ਲੇਬਰ ਕੋਡ ਨੇ ਤੇ ਮਨਰੇਗਾ ਵਾਲੀ ਜਿਹੜੀ ਜੀ ਰਾਮ ਜੀ ਕੀਤਾ, ਇਹ ਇਕੱਲਾ ਕਿਸਾਨਾਂ ਦਾ ਮਸਲਾ ਤਾਂ ਹੈ ਨਹੀਂਗਾ।
ਬਿਜਲੀ ਹਰੇਕ ਬੰਦਾ ਵਰਤਦਾ, ਹਰੇਕ ਵਰਗ ਦਾ ਵਰਤਦਾ ਹੈਗਾ। ਇਹ ਲੜਾਈ ਸਭ ਦੀ ਹੈਗੀ। ਇਸ ਕਰਕੇ ਅਸੀਂ ਉਹਨਾਂ ਨੂੰ ਵੀ ਅਪੀਲ ਕਰਦੇ ਹਾਂ ਜਿਹਨਾਂ ਨੂੰ ਹਲੇ ਇਹ ਚੀਜ਼ ਦੀ ਸਮਝ ਨਹੀਂ ਆ ਕਿ ਅਸੀਂ ਤੁਹਾਡੀ ਲੜਾਈ ਲੜ ਰਹੇ ਹੈਗੇ ਆ। ਜੇ ਨਾ ਲੜੇ ਸੰਯੁਕਤ ਕਿਸਾਨ ਮੋਰਚਾ ਤਾਂ ਇਹ ਮਾਰ ਸਭ ਨੂੰ ਪੈਣੀ ਆ ਤੇ ਉਹ ਬੰਦੇ ਨੇ ਬਾਅਦ ਚ ਕਹਿਣਾ ਕਿ ਇਹ ਤੁਸੀਂ ਸਹੀ ਕਰਦੇ ਸੀਗੇ। ਇਸ ਕਰਕੇ ਜਿਵੇਂ ਪਿੱਛੇ ਲੈਂਡ ਪੂਲਿੰਗ ਨੀਤੀ ਆਈ ਸੀਗੀ, ਜੇ ਉਹ ਲਾਗੂ ਹੋ ਜਾਂਦੀ, ਸੰਯੁਕਤ ਮੋਰਚਾ ਡਟ ਕੇ ਨਾ ਖੜਦਾ, ਦੀਵਾਰ ਬਣ ਕੇ ਨਾ ਖੜਦਾ, ਤਾਂ ਅੱਜ ਨੂੰ ਜਿਹੜੇ ਸਮੀਕਰਨ ਕੁਝ ਹੋਰ ਹੋਣੇ ਸੀ। ਇਸ ਕਰਕੇ ਸੰਯੁਕਤ ਮੋਰਚਾ ਆਪਣੇ ਫਰਜ਼ਾਂ ਨੂੰ ਜਾਣਦਾ ਹੋਇਆ, ਪਛਾਣਦਾ ਹੋਇਆ, ਇਹ ਉਹ ਕਿਰਤ ਦੀ ਰਾਖੀ ਕਰਦਾ। ਬਾਕੀ ਤੁਸੀਂ ਦੇਖਿਆ ਜੇ ਇਹ ਜਿਹੜਾ ਟਰੈਕਟਰ ਮਾਰਚ ਕੀਤਾ, ਇਹ ਮਤਲਬ ਕਿ ਸੰਯੁਕਤ ਕਿਸਾਨ ਮੋਰਚੇ ਵੱਲੋਂ ਹਰ ਸਾਲ ਜਿਹੜਾ 26 ਜਨਵਰੀ ਨੂੰ ਆਪਾਂ ਕਰਦੇ ਹੁੰਦੇ ਹਾਂ, ਟਰੈਕਟਰ ਪਰੇਡ ਕਰਦੇ ਹਾਂ, ਉਹ 'ਚ ਇਹ ਆ ਕਿ ਸਾਡਾ ਥੋੜ੍ਹਾ ਸ਼ਕਤੀ ਪ੍ਰਦਰਸ਼ਨ ਵੀ ਹੁੰਦਾ ਤੇ ਜਿਹੜੀ ਸਾਡੀਆਂ ਨਵੀਆਂ ਮੰਗਾਂ ਹੁੰਦੀਆਂ ਉਹ ਉਭਾਰਦੇ ਨਾਲ ਨਾਲ ਕਿ ਇਹ ਸਾਡੀਆਂ ਆਹ ਕਾਨੂੰਨ ਆ ਰਹੇ ਆ, ਇਹ ਬਿੱਲ ਆ ਰਹੇ ਹੈਗੇ ਆ। ਹੁਣ ਜਿਸ ਤਰ੍ਹਾਂ ਚਾਰ ਬਿੱਲਾਂ ਦੀ ਗੱਲ ਕਰਕੇ ਹਟਿਆ ਸੀ ਵੀ ਇਹ ਸਾਰੇ ਜਿਹੜਾ ਉਹਨਾਂ ਨੂੰ ਰੱਦ ਕਰਵਾਉਣ ਦੇ ਲਈ ਅਸੀਂ ਕਰ ਰਹੇ ਹੈਗੇ ਆ।
ਹਾਂਜੀ ਪ੍ਰਧਾਨ ਜੀ, ਪਿਛਲੀ ਵਾਰ ਨਾਲੋਂ ਬਹੁਤ ਵੱਡੀ ਗਿਣਤੀ ਦੇ ਵਿੱਚ ਟਰੈਕਟਰ ਇਸ ਮਾਰਚ ਦੇ ਵਿੱਚ ਆਏ ਹੈਗੇ ਨੇ ਔਰ ਗੱਲ ਕੀਤੀ ਜਾਵੇ ਹੁਣ ਅਗਲੀਆਂ ਰਣਨੀਤੀਆਂ ਤੁਹਾਡੀਆਂ ਕੀ ਹੋਣਗੀਆਂ?
ਭਾਰਤੀ ਕਿਸਾਨ ਯੂਨੀਅਨ ਉਗਰਾਹਾਂ, ਬਲਾਕ ਪ੍ਰਧਾਨ ਅਮਰੀਕ ਸਿੰਘ ਘੱਗਾ, ਜੋ ਕਿ ਅੱਜ ਸੰਯੁਕਤ ਮੋਰਚੇ ਕਿਨੀਓ ਕਾਲ ਦਿੱਤੀ ਸੀ, ਸਾਰਾ ਪੰਜਾਬ ਕੀ ਸਾਰਾ ਹਿੰਦੁਸਤਾਨ, ਜਿੰਨੀ ਵੀ ਜਥੇਬੰਦੀਆਂ ਦਿੱਲੀ ਅੰਦੋਲਨ ਦੇ ਵਿੱਚ ਸ਼ਾਮਲ ਸੀ, ਆਪੋ ਆਪਣੇ ਸਟੇਟਾਂ ਦੇ ਵਿੱਚ, ਚਾਹੇ ਉਹ ਮਹਾਰਾਸ਼ਟਰ ਹੈ, ਚਾਹੇ ਉਹ ਐਮਪੀ ਹੈ, ਚਾਹੇ ਗੁਜਰਾਤ ਹੈ, ਉੱਥੇ ਉੱਥੇ ਸਾਰੀ ਥਾਵੇਂ ਇਹ ਜਿਹੜੇ ਰੋਸ ਮਾਰਚ ਨੇ ਅੱਜ ਕੀਤੇ ਗਏ ਨੇ। ਆਉਣ ਵਾਲੇ ਸਮੇਂ ਦੀ ਗੱਲ ਹੈ ਕਿ ਆਉਣ ਵਾਲੇ ਸਮੇਂ ਜਿਵੇਂ ਸੰਯੁਕਤ ਮੋਰਚਾ ਸਾਨੂੰ ਕਾਲ ਦੇਊਗਾ, ਉਸ ਕਾਲ ਦੇ ਉੱਤੇ ਜਿਵੇਂ ਅਸੀਂ ਅੱਜ ਫੁੱਲ ਚਾੜ੍ਹੇ ਨੇ, ਇਸ ਤਰ੍ਹਾਂ ਹੀ ਫੁੱਲ ਅਸੀਂ ਕਿਸੇ ਵੀ ਢੰਗ ਦੀ ਕਾਲ ਜਾਂ ਕੋਈ ਡੀਸੀ ਘੇਰਨੇ ਨੇ ਜਾਂ ਮੁੱਖ ਮੰਤਰੀ ਘੇਰਨੇ ਨੇ ਜਾਂ ਕੋਈ ਚੰਡੀਗੜ੍ਹ ਦਾ ਪ੍ਰੋਗਰਾਮ ਵੱਡਾ ਹੈ, ਜਿਸ ਤਰ੍ਹਾਂ ਉਹਨਾਂ ਨੇ ਪ੍ਰੋਗਰਾਮ ਸਾਨੂੰ ਦੇਣਾ ਹੈ, ਉਸ ਗੱਲ ਤੇ ਅਸੀਂ ਫੁੱਲ ਚਾੜਾਂਗੇ, ਉਸ ਦੀ ਗੱਲ ਦੇ ਉੱਤੇ ਲਾਈਨ ਤੇ ਚੱਲਾਂਗੇ ਅਸੀਂ।
ਔਰ ਪ੍ਰਦਰਸ਼ਨ ਇੱਦਾਂ ਹੀ ਚੱਲਦੇ ਰਹਿਣਗੇ ਜਿੰਨਾ ਚਿਰ ਮੰਗਾਂ ਨਹੀਂ ਮੰਨੀਆਂ?
ਪ੍ਰਦਰਸ਼ਨ ਹਰ ਸਾਲ ਚੱਲਦੇ ਆਏ, ਚੱਲਦੇ ਰਹਿਣਗੇ, ਕਿਉਂਕਿ ਜਿਹੜਾ ਲੋਕਾਂ ਦੇ ਉੱਤੇ ਐਡਾ ਵੱਡਾ ਬੋਝ ਹੈ, ਬਿਜਲੀ ਬੋਰਡ ਪ੍ਰਾਈਵੇਟ ਹੋ ਗਈ ਤੇ ਕਿਸੇ ਵੀ ਕਿਸਾਨ, ਮਜ਼ਦੂਰ, ਮੁਲਾਜ਼ਮ ਦਾ ਕੋਈ ਵੀ ਚੁੱਲ੍ਹਾ ਨਹੀਂ ਚੱਲਣਾ। ਜਿੰਨਾ ਚਿਰ ਬਿੱਲ ਵੀ ਨਹੀਂ ਲੱਗਦਾ, ਰੋਟੀ ਨਹੀਂ ਖਾਂਦੇ। ਚਾਹ 8-10 ਵਜੇ ਨਾ ਲਾਈਟ ਆਵੇ, 10 ਵਜੇ ਤੇ ਅਸੀਂ ਰੋਟੀ ਨਹੀਂ ਖਾਂਦੇ। ਜਿਹੜੀਆਂ ਚਿੱਪ ਵਾਲੇ ਮੀਟਰ ਪਾਏ ਨੇ ਇਹਨਾਂ ਨੇ, ਚਿੱਪਾਂ ਪਾਤੀਆਂ, ਜਿਵੇਂ ਆਪਾਂ ਮੋਬਾਈਲ ਦੇ ਵਿੱਚ ਕਹਿੰਦੇ ਆ ਵੀ 500 ਰੁਪਈਆ ਪਵਾ ਲਓ, 28 ਦਿਨਾਂ ਬਾਅਦ ਮੁੱਕਣਾ ਹੀ ਮੁੱਕਣਾ ਉਹਨੇ। ਉਹ ਹਾਲਾਤ ਹੋ ਜਾਣਗੇ ਜੇ 500 ਰੁਪਈਆ ਪਾ ਲਿਆ, ਚਾਹੇ ਉਹ 4 ਦਿਨਾਂ 'ਚ ਮੁੱਕਦਾ, 8 ਦਿਨਾਂ 'ਚ ਮੁੱਕਣਾ ਹੈ, ਤਾਂ ਚੁੱਲ੍ਹਾ ਬੰਦ ਹੋਣਾ ਹੀ ਹੋਣਾ। ਇਹ ਜਿਹੜੀ ਬਿਜਲੀ ਹੈ ਬਹੁਤ ਮਹਿੰਗੀ ਹੈ। ਅਸੀਂ ਤਾਂ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਇਸ ਬਿੱਲ ਦੇ ਉੱਤੇ, ਨਰੇਗਾ ਦੇ ਉੱਤੇ ਤੇ ਬਿਜਲੀ ਬਿੱਲ ਦੇ ਉੱਤੇ ਤਾਂ ਖਾਸ ਖਾਸ ਕਰਕੇ ਸਾਰੇ ਕਿਸਾਨ ਮਜ਼ਦੂਰ ਉੱਠੋ, ਦੁਕਾਨਦਾਰ ਮੁਲਾਜ਼ਮ ਉੱਠੋ, ਤਾਂ ਇਸ ਨੂੰ ਆਪਾਂ ਦੱਬ ਸਕੀਏ। ਨਹੀਂ ਇਕੱਲੇ ਦੇ ਵੱਸ ਦਾ ਰੋਗ ਨਹੀਂ ਹੈ ਜੇ ਕਿਸੇ ਵੀ ਕਿਸਾਨੀ ਦਾ ਤਾਂ ਕੰਮ ਹੀ ਨਹੀਂ। ਕਈ ਕਹਿੰਦੇ ਨੇ ਕਿਸਾਨਾਂ ਦਾ ਕੰਮ ਹੈ ਬਿਜਲੀ, ਕੌਣ ਨਹੀਂ ਫੂਕਦਾ ਜੀ? ਕੋਈ ਦਿਹਾੜੀਦਾਰ ਨਹੀਂ ਫੂਕਦਾ, ਕੋਈ ਦੁਕਾਨਦਾਰ ਨਹੀਂ ਫੂਕਦਾ, ਕੋਈ ਵੱਡਾ ਮੁਲਾਜ਼ਮ ਨਹੀਂ ਫੂਕਦਾ, ਬਿਜਲੀ ਸਾਰੇ ਫੂਕਦੇ ਨੇ। ਤਾਂ ਸਭ ਨੂੰ ਕਹਿੰਦੇ ਆ ਵੀ ਇਸ ਜਥੇਬੰਦੀਆਂ ਦਾ ਵੱਧ ਕੇ ਬਿੱਲ ਦਾ ਵਿਰੋਧ ਕਰੋ, ਨਰੇਗਾ ਦਾ ਬੋਝ ਵਿਰੋਧ ਕਰੋ, ਤਾਂ ਕਿ ਆਪਾਂ ਜੱਚ ਕੇ ਮੋਰਚਾ ਲੜ ਸਕੀਏ।